ਸੰਗਤ ਜੀ, ਪਿਛਲੀ ਵੀਡੀਓ 'ਚ ਅਸੀਂ ਪਹੁੰਚੇ ਸੀਗੇ ਫਰੀਦਕੋਟ, ਤੇ ਪਿਛਲੀ ਵੀਡੀਓ ਮੈਂ ਫਰੀਦਕੋਟ ਐਂਟਰ ਕਰਦਿਆਂ ਸਮਾਪਤ ਕੀਤੀ ਸੀਗੀ, ਤੇ ਇਸ ਵੀਡੀਓ ਦੇ ਵਿੱਚ ਫਰੀਦਕੋਟ ਹੀ ਆ ਤੇ ਫਰੀਦਕੋਟ ਤੋਂ ਦੁਬਾਰਾ ਤੋਂ ਵੀਡੀਓ ਨੂੰ ਸਟਾਰਟ ਕਰ ਰਿਹਾ ਮੈਂ। ਤੇ ਇੱਥੇ ਹੁਣ ਤੁਹਾਨੂੰ ਦਿਖਾਉਂਦੇ ਆ ਟਿੱਲਾ ਬਾਬਾ ਸ਼ੇਖ ਫਰੀਦ ਜੀ, ਤੇ ਦਰਸ਼ਨ ਅਸੀਂ ਵੀ ਕਰਕੇ ਤੇ ਨਾਲ ਹੀ ਤੁਹਾਨੂੰ ਵੀ ਮੈਂ ਦਰਸ਼ਨ ਕਰਾਉਣਾ ਵਾ। ਤੇ ਟਿੱਲਾ ਬਾਬਾ ਫਰੀਦ ਜੀ ਐਂਟਰ ਕਰਦੇ ਆਂ ਹੀ ਸੱਜੇ ਪਾਸੇ, ਇੱਥੋਂ ਅਸੀਂ ਸਿੱਧੇ ਜਾਣਾ ਵਾ। ਜਦੋਂ ਅਸੀਂ ਇਸ ਪਾਸਿਓਂ ਜਾਂਦੇ ਆ ਤਾਂ ਫਰੀਦਕੋਟ ਤੋਂ ਐਂਟਰ ਕਰਦੇ ਆ ਪਹਿਲੇ ਪੁਲ ਤੋਂ, ਜਿੱਥੋਂ 3 ਕਿਲੋਮੀਟਰ ਫਰੀਦਕੋਟ ਰਹਿ ਜਾਂਦਾ ਵਾ, ਉੱਥੋਂ ਤੁਸੀਂ ਸੱਜੇ ਹੱਥ ਪੁਲ ਥੱਲਿਓਂ ਮੁੜ ਜਾਣਾ ਵਾ। ਤੇ ਤਕਰੀਬਨ ਇੱਥੋਂ ਹੈਗਾ 4 ਕਿਲੋਮੀਟਰ ਦੇ ਕਰੀਬ ਸ਼ਹਿਰ ਦੇ ਵਿੱਚ ਆ। ਤੇ ਸ਼ਹਿਰ ਦੇ ਵਿੱਚ ਟਿੱਲਾ ਬਾਬਾ ਸ਼ੇਖ ਫਰੀਦ, ਤੇ ਉੱਥੋਂ ਅਸੀਂ ਹੁਣ ਦਰਸ਼ਨ ਕਰਕੇ ਤੇ ਫੇਰ ਅੱਗੇ ਜਾਵਾਂਗੇ। ਤੇ ਫਰੀਦਕੋਟ ਪਹੁੰਚ ਗਏ ਆ। ਤੇ ਫਰੀਦਕੋਟ ਦੇ ਵੀ ਇਸ ਸਥਾਨ ਦੇ ਬਹੁਤ ਦੇਰ ਦੇ ਦਰਸ਼ਨ ਕਰਨਾ ਚਾਹੁੰਦੇ ਸੀਗੇ, ਲੇਕਿਨ ਸਬੱਬ ਬਣਿਆ। ਤੇ ਹੁਣ ਮੈਂ ਤੁਹਾਨੂੰ ਅੱਜ ਦੱਸੂਗਾ ਇਸ ਵੀਡੀਓ 'ਚ ਕਿ ਅਸੀਂ ਕਿੱਥੋਂ ਦਾ ਟੂਰ ਲਗਾਉਣਾ ਵਾ। ਤੇ ਟੂਰ ਕਾਫੀ ਲੰਬਾ ਵਾ, ਇਸੇ ਕਰਕੇ ਮੋਟਰਸਾਈਕਲ ਤੇ ਨਿਕਲੇ ਆ। ਟਿੱਲਾ ਬਾਬਾ ਸ਼ੇਖ ਫਰੀਦ ਪਹਿਲੇ ਦਰਸ਼ਨ ਕਰਦੇ ਆ ਅਸੀਂ ਜਾ ਕੇ, ਤੇ ਫਿਰ ਤੁਹਾਨੂੰ ਮੈਂ ਦੱਸਦਾ। ਮੋਟਰਸਾਈਕਲ ਪਾਰਕ ਕਰਤਾ ਸੀ ਤੇ ਰੇਹੜੀ ਵਾਲੇ ਨੂੰ ਕਹਿ ਦਿੱਤਾ ਵਾ ਭਾਈ, ਫੁੱਲਿਆਂ ਦੀ ਰੇਹੜੀ ਵਾਲੇ ਨੂੰ ਕਿ 10 ਰੁਪਏ ਤੈਨੂੰ ਦੇ ਦਿਆਂਗੇ ਤੇ ਮੋਟਰਸਾਈਕਲ ਸਾਡਾ ਜਿਹੜਾ ਵਾ ਉਹ ਧਿਆਨ ਰੱਖੀਂ। ਪਹਿਲਾਂ ਤੇ ਅੱਜ ਦੀ ਵੀਡੀਓ 'ਚ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੀਡੀਓ 'ਚ ਪਹੁੰਚੇ ਹਾਂ ਜੀ ਫਰੀਦਕੋਟ, ਤੇ ਫਰੀਦਕੋਟ ਜਿੱਥੇ ਬਾਬਾ ਫਰੀਦ ਜੀ, ਸ਼ੇਖ ਫਰੀਦ ਜੀ ਨੂੰ ਜਦੋਂ ਰਾਜੇ ਨੇ ਮਜ਼ਦੂਰੀ ਕਰਨ ਲਈ ਲਗਾ ਲਿਆ ਤਾਂ ਜਿਹੜਾ ਬਾਲਟਾ ਸੀਗਾ ਉਹ ਸਿਰ ਦੇ ਉੱਤੋਂ 2 ਫੁੱਟ ਉੱਚਾ ਰਹਿੰਦਾ ਸੀਗਾ। ਤੇ ਉਸ ਥਾਂ ਦੇ ਦਰਸ਼ਨ ਕਰਦੇ ਆ ਤੇ ਨਾਲੇ ਅੱਜ ਤੁਹਾਨੂੰ ਦਰਸ਼ਨ ਕਰਾਉਂਦੇ ਆ। ਪਹੁੰਚ ਚੁੱਕਾ ਵਾਂ ਮੈਂ ਇਸ ਟਾਈਮ ਤੇ ਬਾਬਾ ਸ਼ੇਖ ਫਰੀਦ ਦੇ। ਇੱਧਰ ਆ ਜੀ ਬਾਬਾ ਸ਼ੇਖ ਫਰੀਦ ਜੀ ਦੀ ਦਰਗਾਹ। ਤੇ ਦੇਖੋ ਦੁਕਾਨਾਂ, ਇੱਥੇ ਪ੍ਰਸ਼ਾਦ ਜਿਹੜਾ ਵਾ ਉਹ ਮਿਸ਼ਰੀ ਦਾ ਪ੍ਰਸ਼ਾਦ ਜਿਹੜਾ ਉਹ ਚੜ੍ਹਦਾ ਵਾ ਇੱਥੇ ਇਸ ਜਗ੍ਹਾ ਤੇ। ਤੇ ਇਹ ਆ ਜੀ ਟਿੱਲਾ ਬਾਬਾ ਫਰੀਦ ਜੀ।
tilla baba farid ji। ਤੇ ਇਹ ਬਾਜ਼ਾਰ ਦੇ ਬਿਲਕੁਲ ਵਿੱਚ ਵਾ ਤੇ ਸ਼ਹਿਰ ਦੇ ਤਕਰੀਬਨ ਵਿੱਚ ਆ। ਬਾਹਰੋਂ ਬਾਹਰ ਜੇ ਆਉਣਾ ਤਾਂ ਤਕਰੀਬਨ 3 ਕਿਲੋਮੀਟਰ ਪਹਿਲੇ ਸੱਜੇ ਹੱਥ ਮੁੜ ਜਾਓ ਤਾਂ ਬਾਹਰੋਂ ਬਾਹਰ ਵਧੀਆ ਰਹੇਗਾ। ਤੇ ਇਹ ਹੁਣ ਮੈਂ ਤੁਹਾਨੂੰ ਸਾਰਾ ਇਤਿਹਾਸ ਅੰਦਰ ਜਾ ਕੇ ਸਾਰਾ ਦੱਸਦਾ ਤੇ ਫਿਰ ਨਾਲੋਂ ਨਾਲ ਇਤਿਹਾਸ ਦੀ ਜਾਣਕਾਰੀ ਤੁਹਾਨੂੰ ਦੇ ਦਿੰਦਾ। ਅੰਦਰ ਵੜਦੇ ਹੀ ਸੱਜੇ ਪਾਸੇ ਜੋੜਾ ਘਰ ਆ ਤੇ ਜੋੜਾ ਘਰ ਦੇ ਨਾਲ ਹੀ ਹੈਗਾ ਬਾਬਾ ਫ਼ਰੀਦ ਜੀ ਹਾਲ। ਤੇ ਇਸ ਪਾਸੇ ਰਸਤਾ ਹੈਗਾ ਵਾ ਇੱਕ ਬੀਬੀਆਂ ਵਾਸਤੇ ਤੇ ਇੱਕ ਭਾਈਆਂ ਵਾਸਤੇ, ਤੇ ਦੋ ਰਸਤੇ ਬਣਾਏ ਗਏ ਨੇ। ਤੇ ਹੁਣ ਭੀੜ ਘੱਟ ਹੋਣ ਕਰਕੇ ਰਸਤਾ ਇੱਕ ਹੀ ਚੱਲ ਰਿਹਾ ਵਾ। ਤੇ ਬਾਕੀ ਚੱਲਦੇ ਆ ਹੁਣ ਅੰਦਰ, ਨਾਲੋਂ ਨਾਲ ਮੈਂ ਇਤਿਹਾਸ ਤੁਹਾਨੂੰ ਦੱਸਦਾ ਵਾਂ। ਹੁਣ ਮੈਂ ਤੁਹਾਨੂੰ ਇਤਿਹਾਸ ਦੱਸਦਾ tilla baba farid ji। ਬਾਬਾ ਫ਼ਰੀਦ ਜੀ ਦਾ ਜਨਮ 5 ਅਪ੍ਰੈਲ 1173 ਈਸਵੀ ਨੂੰ ਪਿੰਡ ਖੇਤਵਾਲ, ਜ਼ਿਲ੍ਹਾ ਮੁਲਤਾਨ, ਜੋ ਪਾਕਿਸਤਾਨ ਵਿੱਚ ਹੋਇਆ। 23 ਸਤੰਬਰ 1215 ਈਸਵੀ ਵਿੱਚ ਇਸ ਸਥਾਨ ਤੇ ਬਾਬਾ ਫ਼ਰੀਦ ਜੀ ਆਏ ਤੇ ਨਾਲ ਹੀ ਕਿਲ੍ਹਾ ਮੁਬਾਰਕ ਦਾ ਉਸ ਸਮੇਂ ਕੰਮ ਚੱਲ ਰਿਹਾ ਸੀ। ਉਸ ਸਮੇਂ ਦਾ ਰਾਜਾ ਮੋਕਲਸੀ ਬਣਵਾ ਰਿਹਾ ਸੀ ਕਿਲ੍ਹਾ। ਉਸ ਸਮੇਂ ਜੋ ਵੀ ਮਿਲਦਾ ਸੀ ਉਸ ਨੂੰ ਫੜ ਕੇ ਮਜ਼ਦੂਰੀ ਕਰਾਉਂਦੇ ਸਨ। ਫਿਰ ਬਾਬਾ ਫ਼ਰੀਦ ਜੀ ਨੂੰ ਫੜ ਕੇ ਲੈ ਗਏ ਤਾਂ ਬਾਬਾ ਫ਼ਰੀਦ ਜੀ ਦੇ ਸਿਰ ਤੇ ਗਿੱਲੀ ਮਿੱਟੀ ਯਾਨੀ ਗਿੱਲਾ ਗਾਰਾ ਦੀ ਟੋਕਰੀ ਬਾਬਾ ਜੀ ਦੇ ਸਿਰ ਤੇ ਰੱਖ ਦਿੱਤੀ ਗਈ। ਤੇ ਉਸ ਟਾਈਮ ਲੋਕਾਂ ਨੇ ਦੇਖਿਆ ਕਿ ਚਮਤਕਾਰ ਵੇਖਿਆ ਕਿ ਬਾਬਾ ਫ਼ਰੀਦ ਜੀ ਦੇ ਸਿਰ ਤੋਂ ਟੋਕਰੀ 1 ਫੁੱਟ ਉੱਚੀ ਹਵਾ ਵਿੱਚ ਤੈਰ ਰਹੀ ਹੈ ਤੇ ਸਿਰ ਉੱਤੇ ਤੈਰ ਰਹੀ ਹੈ, ਸਿਰ ਉੱਤੇ ਭਾਰ ਕੋਈ ਨਹੀਂ ਸੀ। ਇਹ ਸਭ ਵੇਖ ਕੇ ਰਾਜਾ ਮੋਕਲਸੀ ਬਾਬਾ ਫ਼ਰੀਦ ਜੀ ਦੇ ਚਰਨਾਂ ਵਿੱਚ ਡਿੱਗ ਕੇ ਮਾਫੀ ਮੰਗੀ ਤੇ ਇਸ ਸ਼ਹਿਰ ਦਾ ਨਾਮ ਉਸ ਸਮੇਂ ਮੋਕਲਹਰ ਸੀ। ਤੇ ਇਸ ਸ਼ਹਿਰ ਦੇ ਪੱਛਮ ਵੱਲ ਸਤਲੁਜ ਨਦੀ ਹੈ, ਜਿਸ ਦੇ ਦੂਸਰੇ ਪਾਸੇ ਤੋਂ ਲੁਟੇਰੇ ਆਉਂਦੇ ਤੇ ਲੁੱਟ ਕੇ ਚਲੇ ਜਾਂਦੇ ਸਨ। ਇਸ ਕਰਕੇ ਇੱਥੇ ਲੋਕ ਨਹੀਂ ਵਸਦੇ ਸਨ। ਇਹ ਗੱਲ ਰਾਜੇ ਨੇ ਬਾਬਾ ਫ਼ਰੀਦ ਜੀ ਰਾਜੇ ਨੇ ਬਾਬਾ ਜੀ ਨੂੰ ਦੱਸੀ ਤੇ ਰਾਜਾ ਮੋਕਲਸੀ ਨੇ ਪ੍ਰਜਾ ਨਾਲ ਮਿਲ ਕੇ ਬਾਬਾ ਫ਼ਰੀਦ ਜੀ ਕੋਲੋਂ ਅਸ਼ੀਰਵਾਦ ਮੰਗਿਆ ਤੇ ਇਸ ਨਗਰ ਨੂੰ ਵਸਾਉਣ ਲਈ ਕਿਹਾ। ਤੇ ਬਾਬਾ ਫ਼ਰੀਦ ਜੀ ਨੇ ਕਿਹਾ, ਮੋਕਲਰ ਨਾਮ ਵਿੱਚੋਂ ਹੰਕਾਰ ਝਲਕਦਾ ਹੈ, ਇਸ ਨਗਰ ਦਾ ਨਾਮ ਬਦਲ ਦੇਣਾ ਚਾਹੀਦਾ ਹੈ, ਤਾਂ ਹੀ ਇਹ ਨਗਰ ਸਦਾ ਵਸਦਾ ਰਹੇਗਾ। ਉਦੋਂ ਹੀ ਬਾਬਾ ਜੀ ਦੇ ਅਸ਼ੀਰਵਾਦ ਨਾਲ ਇਸ ਨਗਰ ਦਾ ਨਾਮ faridkot ਰੱਖਿਆ ਗਿਆ।
ਇਹ ਉਹ ਪੰਜਾ ਜੀ ਜਿਹੜਾ ਬਾਬਾ ਫ਼ਰੀਦ ਜੀ ਨੇ ਗਾਰੇ ਵਾਲੀ ਮਿੱਟੀ ਦੇ ਨਾਲ ਹੱਥ ਪੂੰਝੇ ਸੀ ਇਸ ਲੱਕੜ ਦੇ ਨਾਲ। ਤੇ ਇਹ ਉਹ ਲੱਕੜ ਆ ਜੀ ਜਿਸ ਲੱਕੜ ਦੇ ਨਾਲ ਗਾਰੇ ਵਾਲੇ ਹੱਥ ਪੂੰਝੇ ਸੀਗੇ, ਤੇ ਇਹ ਲੱਕੜ ਸੰਗਤਾਂ ਦੇ ਕਰਕੇ ਹੀ ਇੱਥੇ ਸ਼ੀਸ਼ੇ ਦੇ ਵਿੱਚ ਰੱਖੀ ਗਈ ਹੈ। ਤੇ ਇਹ ਰਾਜੇ ਨੇ ਜਦੋਂ ਸ਼ੇਖ ਫ਼ਰੀਦ ਜੀ ਕੋਲੋਂ ਮਜ਼ਦੂਰੀ ਕਰਵਾਈ ਸੀਗੀ ਤੇ ਇਹ ਟੋਕਰੀ ਜਿਹੜੀ ਆ ਇਹ ਸਿਰ ਦੇ ਉੱਪਰੋਂ ਉੱਚੀ ਸੀ, ਕੋਈ ਭਾਰ ਨਹੀਂ ਸੀ ਸਿਰ ਦੇ ਉੱਪਰ। ਤੇ ਫਿਰ ਰਾਜਾ ਜਿਹੜਾ ਸੀਗਾ ਉਸ ਟਾਈਮ ਤੇ ਰਾਜਾ ਮੋਕਲੀ ਰਾਜਾ, ਹਾਂ, ਉਹ ਫਿਰ ਉਸ ਟਾਈਮ ਤੇ ਚਰਨੀਂ ਪੈ ਗਿਆ ਸੀਗਾ ਰਾਜਾ। ਇਹ ਆ ਜੀ ਇਤਿਹਾਸ ਇਸ ਅਸਥਾਨਾਂ ਦਾ। ਅੰਦਰੋਂ ਅਸੀਂ ਦਰਸ਼ਨ ਕਰ ਰਹੇ ਹਾਂ ਉਸ ਲੱਕੜ ਦੇ, ਤੇ ਇਸ ਪਾਸੇ ਇਤਿਹਾਸ, ਤੁਸੀਂ ਇਸ ਇਤਿਹਾਸ ਨੂੰ ਵੀ ਰੀਡ ਕਰ ਸਕਦੇ ਹੋ, ਬਾਬਾ ਫ਼ਰੀਦ ਜੀ ਦਾ ਉਸ ਸਮੇਂ ਦਾ ਇਤਿਹਾਸ। ਤੇ ਇਸ ਪਾਸੇ ਬੀਬੀ ਫਾਤਮਾ ਲੰਗਰ ਹਾਲ, ਬੀਬੀ ਫਾਤਮਾ ਜੀ ਲੰਗਰ ਹਾਲ ਇਸ ਪਾਸੇ ਆ, ਤੇ ਸੰਗਤਾਂ ਜਿਹੜੀਆਂ ਉਹ ਲੰਗਰ ਛਕਦੀਆਂ ਪਈਆਂ ਨੇ। ਅਸੀਂ ਵੀ ਦੇਖਦੇ ਹਾਂ, ਚਾਹ ਦਾ ਲੰਗਰ ਛਕਦੇ ਹਾਂ। ਇੱਧਰ ਲੰਗਰ ਚੱਲ ਰਿਹਾ ਜੀ। ਤੇ ਲੰਗਰ ਹਾਲ ਤੋਂ ਇੱਥੋਂ ਅਸੀਂ ਅੰਦਰੋਂ ਉਸ ਲੱਕੜ ਦੇ ਦਰਸ਼ਨ ਕਰਕੇ ਆਏ ਹਾਂ ਜਿਸ ਲੱਕੜ ਦੇ ਨਾਲ ਗਿੱਲੇ ਗਾਰੇ ਦੀ ਮਿੱਟੀ ਜਿਹੜੀ ਹੱਥਾਂ ਨੂੰ ਲੱਗੀ ਸੀਗੀ ਤੇ ਉਹ ਉਸ ਨੂੰ ਲੱਕੜ ਦੇ ਨਾਲ ਪੂੰਝਿਆ ਸੀ। ਉਹ ਬੂਟਾ ਬਾਹਰ ਸੀਗਾ ਉਸ ਸਮੇਂ ਤੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਉਹ ਬੂਟਾ ਸੀਗਾ ਉਸ ਸਮੇਂ। ਤੇ ਇਸ ਬੂਟੇ ਨਾਲੋਂ ਸੰਗਤਾਂ ਜਿਹੜੀਆਂ ਉਹ ਲੱਕੜ ਤੋੜ ਕੇ ਖੜਨ ਲੱਗੀਆਂ ਸੀਗੀਆਂ। ਇਸ ਕਰਕੇ ਬਾਬਾ ਜੀ ਹੁਣਾਂ ਨੇ ਪੂਰੇ ਪੰਜੇ ਦਾ ਨਿਸ਼ਾਨ ਆ ਉਹਦੇ ਉੱਤੇ ਲੱਕੜ ਦੇ ਉੱਪਰ, ਇਸ ਕਰਕੇ ਅੰਦਰ ਉਹ ਜਿਹੜੀ ਲੱਕੜ ਆ ਉਹ ਮੜ੍ਹਾ ਦਿੱਤੀ ਗਈ ਆ। ਹਾਂ, ਇਹ ਵੀ ਜਿਹੜਾ ਬੂਟਾ ਤੁਸੀਂ ਦੇਖ ਰਹੇ ਹੋ, ਇਹ ਵੀ ਸੰਗਤਾਂ ਨੇ ਦੱਸਿਆ ਕਿ ਇਹ ਬਾਬਾ ਜੀ ਦੇ ਵੇਲੇ ਦਾ ਦੱਸਿਆ ਜਾਂਦਾ ਇਹ ਬੂਟਾ ਸਾਰਾ। ਇਹ ਬੂਟਾ ਜਿਹੜਾ ਉਸ ਟਾਈਮ ਦਾ ਵਾ। ਤੇ ਇਸ ਟਾਈਮ ਤੇ 4:30 ਵਜੇ ਦਾ ਟਾਈਮ ਹੋ ਚੁੱਕਾ ਵਾ। ਮੈਥੋਂ ਅਗਲੇ ਪੜਾਅ ਵੀ ਵਧਣਾ। ਤੇ ਇੱਧਰ ਆਪਾਂ ਦਰਸ਼ਨ ਕਰਦੇ ਹਾਂ ਹੁਣ ਅੰਦਰ ਜਾ ਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ।
ਇਹ ਵੀ ਦਰਖਤ ਜਿਹੜਾ ਬਹੁਤ ਪੁਰਾਣਾ ਵਾ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੇ ਹਜ਼ੂਰੀ ਅੰਦਰ ਦਰਸ਼ਨ ਕਰਕੇ ਆਏ ਆ। ਤੇ ਇਸ ਪਾਸੇ ਲੰਗਰ ਹਾਲ ਆ। ਇਹ ਆ ਗਏ ਜੀ, ਉੱਥੇ ਉਹ ਲੱਕੜ ਰੱਖੀ ਗਈ ਆ ਬਾਬਾ ਫਰੀਦ ਜੀ ਦੀ। ਤੇ ਕੁਛ ਉਸ ਪਾਸੇ ਲੱਕੜ ਜਿਹੜੀ ਆ, ਉਹ ਲੱਕੜ ਉਸ ਟਾਈਮ ਦੀ ਲੱਕੜ ਆ ਜਿਹੜੀ ਪੁਰਾਣਾ ਦਰਖਤ ਹੋ ਚੁੱਕਾ, ਜਿਹਦਾ ਪੀਸ ਜਿਹੜਾ ਬਾਬਾ ਫਰੀਦ ਜੀ ਦੇ ਹੱਥ ਲੱਗਿਆ ਜਿਹੜਾ ਪੀਸ ਉਹ ਅੰਦਰ ਰੱਖਿਆ ਹੋਇਆ। ਤੇ ਇਹ ਆ ਜੀ ਉਹ ਦਰਖਤ ਪੁਰਾਣਾ ਕੁਛ, ਇਹ ਵੀ ਜਿਹੜਾ ਉਸ ਸਮੇਂ ਦਾ ਦੱਸਿਆ ਜਾਂਦਾ ਵਾ। ਇੱਧਰ ਹੈ ਜੀ ਬਾਬਾ ਫਰੀਦ ਜੀ ਹਾਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼। ਤੇ ਇਸ ਪਾਸੇ ਬਾਬਾ ਫਰੀਦ ਜੀ ਦੀ ਨਿਸ਼ਾਨੀ, ਦਰਸ਼ਨ ਅਸੀਂ ਕਰ ਲਏ ਆ। ਹੁਣ ਤੁਹਾਨੂੰ ਉਹ ਕਿਲ੍ਹਾ ਜਾ ਕੇ ਤੇ ਦਿਖਾਉਣਾ ਮੈਂ, ਜਿਸ ਕਿਲ੍ਹੇ ਦੇ ਵਿੱਚ ਬਾਬਾ ਫਰੀਦ ਜੀ ਨੇ ਮਜ਼ਦੂਰੀ ਉਸ ਟਾਈਮ ਬਾਬਾ ਫਰੀਦ ਜੀ ਕੋਲ ਕਰਵਾਈ ਸੀਗੀ। ਤੇ ਜਿਹੜਾ ਟੋਕਰਾ ਸੀਗਾ ਉਹ ਸਿਰ ਦੇ ਉੱਤੇ ਨਹੀਂ ਸੀ ਹੋਇਆ। ਤੇ ਇੱਧਰ ਹੁਣ ਗਲੀ ਦੇ ਵਿੱਚ ਜਾ ਕੇ ਥੋੜ੍ਹਾ, ਮਤਲਬ ਕਹਿੰਦਾ ਕਿ ਬਾਜ਼ਾਰ ਦੇ ਵਿੱਚ ਵਾ ਗੁਰਦੁਆਰਾ ਸਾਹਿਬ ਆ, ਨਾਲ ਹੀ ਗਲੀ ਮੁੜ ਗਈ ਸੱਜੇ ਹੱਥ ਤੇ ਸਾਹਮਣੇ ਮੇਰਾ ਮੋਟਰਸਾਈਕਲ ਲੱਗਾ ਵਾ ਤਕਰੀਬਨ 10 ਕਦਮਾਂ ਦੀ ਦੂਰੀ ਤੇ। ਇਹ ਆ ਜੀ ਬਾਬਾ ਫਰੀਦ ਜੀ ਦੀ ਅਸਥਾਨ। ਇਸ ਪਾਸੇ ਤੁਸੀਂ ਦੇਖ ਲਓ, ਗਲੀ ਦੇ ਵਿੱਚੋਂ ਅਸੀਂ ਆਏ ਆ ਤਕਰੀਬਨ 10 ਕਦਮਾਂ ਦੀ ਦੂਰੀ ਤੇ, ਤੇ ਇਹ ਇੱਕ ਚੌਂਕ ਆ ਤੇ ਚੌਂਕ ਦੇ ਬਿਲਕੁਲ ਵਿੱਚ ਤੁਸੀਂ ਸਾਹਮਣੇ ਦੇਖ ਲਓ ਇਹ ਕਿਲ੍ਹਾ। ਇਹ ਜਿਹੜਾ ਕਿਲ੍ਹਾ ਵਾ, ਇਹ ਕਿਲ੍ਹੇ ਨੂੰ ਉਸ ਵੇਲੇ ਰਾਜਾ ਮੋਕਲ ਜਿਹੜਾ ਬਣਾਉਂਦਾ ਸੀਗਾ ਤੇ ਇਸ ਕਿਲ੍ਹੇ ਨੂੰ ਬਣਾਉਣ ਦੀ ਮਜ਼ਦੂਰੀ ਵਾਸਤੇ ਬਾਬਾ ਜੀ ਨੂੰ ਲਿਜਾਇਆ ਗਿਆ ਸੀਗਾ। ਤੇ ਜਦੋਂ ਲਿਜਾਇਆ ਗਿਆ ਸੀਗਾ ਤੇ ਤਕਰੀਬਨ ਸਿਰ ਦੇ ਉੱਪਰ ਫੁੱਟ ਤੋਂ ਵੱਧ ਜਿਹੜਾ ਸਿਰ ਦੇ ਉੱਪਰ ਰਹਿੰਦਾ ਸੀਗਾ ਬਾਲਟਾ, ਸਿਰ ਦੇ ਉੱਤੇ ਕੋਈ ਭਾਰ ਨਹੀਂ ਸੀਗਾ। ਤੇ ਜਦੋਂ ਇਹ ਚੀਜ਼ਾਂ ਦੇਖੀਆਂ ਤਾਂ ਰਾਜਾ ਜਿਹੜਾ ਸੀਗਾ ਉਸ ਟਾਈਮ ਤੇ ਫਿਰ ਬਾਬਾ ਫਰੀਦ ਜੀ ਦੇ ਚਰਨੀਂ ਡਿੱਗ ਗਿਆ, ਫਿਰ ਮਾਫੀ ਮੰਗੀ। ਇਹ ਉਹ ਕਿਲ੍ਹਾ ਉਸ ਟਾਈਮ ਬਣਵਾਇਆ ਸੀਗਾ। ਜੋ ਵੀ ਮਿਲਦਾ ਸੀਗਾ ਸ਼ਹਿਰ ਦੇ ਵਿੱਚ, ਉਹਨੂੰ ਇਸ ਕਿਲ੍ਹੇ ਨੂੰ ਬਣਾਉਣ ਦੀ ਮਜ਼ਦੂਰੀ ਤੇ ਲਗਾ ਲਿਆ ਜਾਂਦਾ ਸੀਗਾ। ਹੁਣ ਅਸੀਂ ਇੱਥੋਂ ਚੱਲਦੇ ਆਂ ਤੇ ਤਕਰੀਬਨ ਇੱਥੋਂ ਹੁਣ ਸਾਡਾ ਸਫ਼ਰ ਜਿਹੜਾ ਵਾ 50 ਕਿਲੋਮੀਟਰ ਦੇ ਕਰੀਬ ਸਫ਼ਰ ਹੋਰ ਆ। ਤੇ ਇੱਥੋਂ ਜਾਣਾ ਅੱਜ ਅਸੀਂ ਮੁਕਤਸਰ ਸਾਹਿਬ, ਉੱਥੇ ਰਾਤ ਰੁਕਣਾ ਅਸੀਂ ਪਹਿਲੀ ਰਾਤ। ਤੇ ਸਫ਼ਰ ਜਿਹੜਾ ਵਾ ਸਾਡਾ ਉਹ ਤਕਰੀਬਨ ਇੱਥੋਂ ਸ਼ੁਰੂ ਹੋਏਗਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ। ਅਗਲੀਆਂ ਵੀਡੀਓ 'ਚ ਉਹ ਵੀ ਦੇਖੋਗੇ, ਰੁਕਦੇ ਰੁਕਾਉਂਦੇ ਅਸੀਂ ਜਾਵਾਂਗੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਤਲਵੰਡੀ ਸਾਬੋ। ਤੇ ਅੱਜ ਰੁਕੂੰਗਾ ਮੈਂ ਮੁਕਤਸਰ ਸਾਹਿਬ। ਤੇ ਸਫ਼ਰ ਸਾਡਾ ਕਿੱਥੋਂ ਦਾ ਹੋਣ ਵਾਲਾ ਵਾ? ਸਫ਼ਰ ਸਾਡਾ ਹੋਣ ਵਾਲਾ ਵਾ ਤਕਰੀਬਨ ਰਾਜਸਥਾਨ ਦਾ, ਪੂਰੇ ਰਾਜਸਥਾਨ ਦਾ ਜਿਹੜਾ ਸਫ਼ਰ ਵਾ ਉਹ ਟੂਰ ਲਗਾਵਾਂਗੇ। ਲੇਕਿਨ ਹੌਲੀ ਹੌਲੀ ਜਿੱਥੇ ਵੀਡੀਓ ਖਤਮ ਹੋਏਗੀ, ਉੱਥੋਂ ਅਗਲੀ ਸ਼ੁਰੂ ਕਰਿਆ ਕਰਾਂਗੇ ਤੇ ਜੋ ਵੀ ਦਿਖਾਉਣ ਵਾਲਾ ਰਸਤੇ 'ਚ ਹੋਏਗਾ ਉਹ ਜ਼ਰੂਰ ਦਿਖਾਇਆ ਕਰਾਂਗੇ। ਹੁਣ ਇੱਥੋਂ ਚੱਲਦੇ ਹਾਂ ਸ੍ਰੀ ਮੁਕਤਸਰ ਸਾਹਿਬ ਵਾਸਤੇ। ਟਾਈਮ ਵੀ ਜਿਹੜਾ ਵਾ ਉਹ ਤਕਰੀਬਨ 5 ਵਜੇ ਦਾ ਟਾਈਮ ਹੋ ਗਿਆ ਤੇ ਤਕਰੀਬਨ ਲੋਏ ਲੋਏ ਪਹੁੰਚਣ ਦੀ ਕੋਸ਼ਿਸ਼ ਕਰਦੇ ਆ। ਇਹ ਆ ਜੀ ਇਸ ਪਾਸੇ ਟਿੱਲਾ ਬਾਬਾ ਫਰੀਦ ਜੀ ਗਲੀ ਦੇ ਵਿੱਚ ਤਕਰੀਬਨ 5, 10 ਕਦਮਾਂ 15 ਦੀ ਦੂਰੀ ਤੇ। ਤੇ ਇਸ ਪਾਸੇ ਆ ਜੀ ਉਹ ਕਿਲ੍ਹਾ, ਜਿਹੜਾ ਕਿਲ੍ਹਾ ਬਾਬਾ ਫਰੀਦ ਜੀ ਬਣਾਉਂਦੇ ਸੀਗੇ। ਹੁਣ ਤੁਹਾਨੂੰ ਰਸਤੇ 'ਚ ਮਿਲਦੇ ਆ, ਮੁਕਤਸਰ ਸਾਹਿਬ ਨੂੰ ਜਾਂਦੇ ਆ। ਧੰਨਵਾਦ। ਟਾਈਮ ਮੇਰੇ ਕੋਲ ਗਲਤ ਦੱਸਿਆ ਗਿਆ, ਤਕਰੀਬਨ 4:40 ਮਿੰਟ ਹੋਏ ਆ ਤੇ ਫਰੀਦਕੋਟ ਤੋਂ ਤਕਰੀਬਨ ਮੈਂ ਬਾਹਰ-ਬਾਹਰ ਨਿਕਲ ਰਿਹਾ ਵਾਂ ਤੇ ਮਚਾਕੀ ਮੱਲ ਸਿੰਘ ਰੋਡ, ਇਸ ਰੋਡ ਤੇ ਜਾ ਰਿਹਾ ਮੈਂ। ਇੱਥੋਂ ਜਾ ਕੇ ਅੱਗੋਂ ਮੇਨ ਹਾਈਵੇ ਤੇ ਮੈਂ ਚੜ੍ਹ ਜਾਊਂਗਾ। ਸ਼ਾਮ ਦੇ 4 ਵੱਜ ਕੇ ਤੇ 40 ਮਿੰਟ ਹੋਏ ਆ ਜੀ ਹਲੇ। ਤੇ ਬਹੁਤ ਵਧੀਆ ਸਫ਼ਰ ਚੱਲ ਰਿਹਾ ਵਾ ਤੇ ਬਹੁਤ ਵਧੀਆ ਸਫ਼ਰ ਰਿਹਾ ਵਾ। ਤੇ ਉਮੀਦ ਆ ਕਿ ਸ਼੍ਰੀ ਮੁਕਤਸਰ ਸਾਹਿਬ ਲੋਏ ਲੋਏ ਪਹੁੰਚ ਜਾਵਾਂਗੇ ਅੱਜ। ਤੇ ਪਿਛਲੀ ਵੀਡੀਓ 'ਚ ਤੁਸੀਂ ਦੇਖਿਆ ਸੀਗਾ ਗੁਰਦਾਸਪੁਰ ਤੋਂ ਲੈ ਕੇ ਤੇ ਫਰੀਦਕੋਟ ਤੱਕ ਦਾ ਸਫ਼ਰ, ਤੇ ਇਸ ਵੀਡੀਓ 'ਚ ਬਾਬਾ ਫਰੀਦ ਜੀ ਦੇ ਸਥਾਨਾਂ ਦੇ ਤੁਹਾਨੂੰ ਦਰਸ਼ਨ ਕਰਾਏ ਨੇ। ਤੇ ਇੱਥੋਂ ਹੁਣ ਚਾਲੇ ਮਾਰੇ ਆ ਸ਼੍ਰੀ ਮੁਕਤਸਰ ਸਾਹਿਬ ਵਾਸਤੇ। ਤੇ ਅੱਜ ਦੀ ਰਾਤ ਜਿਹੜੀ ਆ ਸ਼੍ਰੀ ਮੁਕਤਸਰ ਸਾਹਿਬ ਕੱਟਾਂਗੇ ਤੇ ਕੱਲ੍ਹ ਇੱਥੋਂ ਨਿਕਲਾਂਗੇ। ਤੇ ਮਤਲਬ ਮੇਨ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਰਵਾਂਗੇ ਕਿੱਥੇ ਕਿੱਥੇ ਰੁਕਦੇ ਆ, ਕਿੱਥੇ ਕਿੱਥੇ ਦਰਸ਼ਨ ਕਰਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਰਵਾਂਗੇ। ਤੇ ਹੁਣ ਮੇਨ ਹਾਈਵੇ ਤੇ ਚੜ੍ਹ ਕੇ ਤੇ ਫੇਰ ਮੈਂ ਗੱਲ ਕਰਦਾ ਤੁਹਾਡੇ ਨਾਲ। ਫਰੀਦਕੋਟ ਤੋਂ ਤਕਰੀਬਨ 25-26 ਕਿਲੋਮੀਟਰ ਦਾ ਸਫ਼ਰ ਕੀਤਾ ਵਾ ਤੇ 20 ਕੁ ਕਿਲੋਮੀਟਰ ਜਿਹੜਾ ਸਫ਼ਰ ਆ ਉਹ ਹੋਰ ਮੁਕਤਸਰ ਸਾਹਿਬ ਦਾ ਰਹਿ ਗਿਆ। ਤੇ ਤਕਰੀਬਨ ਅੱਜ ਦਾ ਜਿਹੜਾ ਸਫ਼ਰ ਸੀਗਾ ਉਹ ਲਗਭਗ ਬਹੁਤ ਵਧੀਆ ਰਿਹਾ ਵਾ। ਤੇ ਬਹੁਤ ਵਧੀਆ ਸਫ਼ਰ ਸੀਗਾ ਅੱਜ ਦਾ ਦਿਨ। ਤੇ ਕਾਫੀ ਇੱਧਰ ਅੱਗਾਂ ਜਿਹੜੀਆਂ ਪੈਲੀਆਂ 'ਚ ਲਗਾਈਆਂ ਹੋਈਆਂ ਨੇ, ਧੂੰਆਂ ਬਹੁਤ ਆ ਸੜਕ ਤੇ, ਅੱਖਾਂ ਨੂੰ ਬਹੁਤ ਲੱਗ ਰਿਹਾ। ਤੇ ਹੁਣ ਮੁਕਤਸਰ ਸਾਹਿਬ ਤਕਰੀਬਨ ਵੱਧ ਤੋਂ ਵੱਧ ਅੱਧਾ ਘੰਟਾ ਹੋਰ ਲੱਗੂਗਾ, ਕਿਉਂਕਿ ਸ਼ਾਮ ਪੈ ਗਈ ਆ ਤੇ ਸ਼ਾਮ ਨੂੰ ਥੋੜ੍ਹਾ ਹੌਲੀ ਵੀ ਚਲਾਵਾਂਗਾ ਮੋਟਰਸਾਈਕਲ। ਅੱਧੇ ਘੰਟੇ ਤੱਕ ਸ੍ਰੀ ਮੁਕਤਸਰ ਸਾਹਿਬ ਪਹੁੰਚ ਜਾਊਗਾ ਮੈਂ। ਪਹੁੰਚ ਗਏ ਸੀ ਜੀ ਟਾਈਮ ਨਾਲ ਹੀ, ਦਿਨ ਡੁੱਬਣ ਤੋਂ ਪਹਿਲੇ, ਦਿਨ ਢਲਣ ਤੋਂ ਪਹਿਲੇ ਪਹੁੰਚ ਗਏ ਸੀਗੇ। ਤੇ ਆ ਕੇ ਫਿਰ ਤਿਆਰੀ ਜਿਹੜੀ ਆ, ਰੂਮ ਲਿਆ ਤੇ ਫਿਰ ਮੋਟਰਸਾਈਕਲ ਲਾਇਆ, ਸਮਾਨ ਲਾਹਿਆ। ਤੇ ਹੁਣ ਮੈਂ ਤੁਹਾਨੂੰ ਸਵੇਰੇ ਮੁਕਤਸਰ ਸਾਹਿਬ ਦਾ ਵੀ ਇਤਿਹਾਸ ਤੇ ਸਵੇਰੇ ਤੁਹਾਨੂੰ ਦਰਸ਼ਨ ਕਰਾਵਾਂਗਾ। ਤੇ ਬੜਾ ਵਧੀਆ ਰਿਹਾ ਸਫ਼ਰ, ਅੱਜ ਦਾ ਪਹਿਲਾ ਦਿਨ ਸੀਗਾ ਤੇ ਦੋ ਵੀਡੀਓ ਤੁਹਾਨੂੰ ਦਿਖਾਈਆਂ ਨੇ, ਇੱਕ ਪਹਿਲੀ ਗੁਰਦਾਸਪੁਰ ਤੋਂ ਫਰੀਦਕੋਟ ਤੱਕ ਤੇ ਦੂਸਰੀ ਜਿਹੜੀ ਆ ਉਹ ਤਕਰੀਬਨ ਫਰੀਦਕੋਟ ਤੋਂ ਲੈ ਕੇ ਮੁਕਤਸਰ ਸਾਹਿਬ ਤੱਕ।
ਇਹ ਸੀ ਜੀ ਅੱਜ ਦੀ ਵੀਡੀਓ faridkot baba farid ji ਦੀ ਤੇ ਮੁਕਤਸਰ ਸਾਹਿਬ ਤੱਕ ਅਸੀਂ ਪਹੁੰਚ ਗਏ ਸੀਗੇ। ਮੈਂ ਇਕੱਲਾ ਹੀ ਹਾਂ, ਮੂੰਹ ਚੋਂ ਨਿਕਲਦਾ ਸੀ। ਮੈਂ ਪਹੁੰਚ ਗਿਆ ਸੀਗਾ ਸ਼ਾਮ ਨੂੰ ਤਕਰੀਬਨ ਦਿਨ ਡੁੱਬਣ ਤੋਂ ਪਹਿਲੇ ਹੀ ਤੇ ਬਹੁਤ ਵਧੀਆ ਸਫ਼ਰ ਰਿਹਾ ਅੱਜ ਦਾ। ਪਿਛਲੀ ਵੀਡੀਓ 'ਚ ਤੁਹਾਨੂੰ ਮੈਂ ਦਿਖਾਇਆ ਸੀਗਾ ਫਰੀਦਕੋਟ ਤੱਕ ਤੇ ਮੋਟਰਸਾਈਕਲ ਤੇ ਇਹ ਮੇਰੀ ਪਹਿਲੀ ਜਰਨੀ ਆ ਲੰਬੀ। ਹੁਣ ਮੈਂ ਤੁਹਾਨੂੰ ਦੱਸਦਾ ਕਿ ਮੇਰੀ ਜਰਨੀ ਹੋਣ ਵਾਲੀ ਆ ਰਾਜਸਥਾਨ ਟੂਰ। ਇੱਥੋਂ ਅਗਲੀਆਂ ਵੀਡੀਓ ਗੁਰਦੁਆਰਾ ਸਾਹਿਬ ਲੱਖੀ ਜੰਗਲ ਜਿੱਥੇ ਗੁਰੂ ਨਾਨਕ ਸਾਹਿਬ ਆਏ ਨੇ ਉਹ ਵੀ ਦਿਖਾਵਾਂਗਾ, ਕਿਲ੍ਹਾ ਮੁਬਾਰਕ ਬਠਿੰਡਾ, ਉਸ ਤੋਂ ਬਾਅਦ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਉਸ ਤੋਂ ਬਾਅਦ ਸ਼੍ਰੀ ਗੰਗਾਨਗਰ, ਗੰਗਾਨਗਰ ਤੋਂ ਬਾਅਦ ਬੀਕਾਨੇਰ, ਜੋਧਪੁਰ, ਜੈਸਲਮੇਰ, ਬਾੜਮੇਰ, ਉਦੈਪੁਰ, ਮਾਊਂਟ ਆਬੂ, ਚਿਤੌੜਗੜ੍ਹ, ਜੈਪੁਰ, ਅਜਮੇਰ, ਇਹ ਸਾਰੇ ਜਿਹੜਾ ਵਾ ਅਸੀਂ ਕੋਸ਼ਿਸ਼ ਆ ਕਿ ਸਾਰੇ ਹੀ ਜਿਹੜਾ ਜਾ ਕੇ ਆਈਏ, ਰਾਜਸਥਾਨ ਦੇਖ ਕੇ ਆਈਏ ਤੇ ਪਹਿਲੀ ਵਾਰ ਰਾਜਸਥਾਨ ਦੇਖਣਾ। ਤੇ ਬਾਕੀ ਜੁੜੇ ਰਹੋ ਇਸ ਸੀਰੀਜ਼ ਦੇ ਨਾਲ, ਸੀਰੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।